ਭਗਵੰਤ ਸਿੰਘ ਮਾਨ ਦੇ ਬੜੇ ਕਰੀਬੀ ਅਫਸਰ ਸੀ। ਕੱਲ੍ਹ ਦੇ ਜਦੋਂ ਇਹ ਫੜੇ ਗਏ ਆ, ਤੇ ਨਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਨੀਂਦ ਆਈ ਹੈ ਤੇ ਨਾ ਕੇਜਰੀਵਾਲ ਸਾਹਿਬ ਨੂੰ ਨੀਂਦ ਆਈ ਹੈ। ਜਿਹੜੇ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਹੋ ਗਿਆ, ਉਹ ਕੇਂਦਰ ਦੀ ਸੀਬੀਆਈ ਨੇ ਉਹ ਸਾਰੀ ਚੀਜ਼ ਦੇ ਉੱਤੇ ਚਪੇੜ ਮਾਰ ਦਿੱਤੀ ਹੈ ਕਿ ਕੋਈ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ। ਜਿਹੜੇ ਵੱਡੇ ਮਗਰਮੱਛ ਆ ਤਾਂ ਲੁੱਟੀ ਜਾਂਦੇ ਆ ਲੋਕਾਂ ਨੂੰ। ਸੱਤ ਕਰੋੜ ਰੁਪਈਆ ਕੈਸ਼ ਹੈ, ਤਿੰਨ ਮਸ਼ੀਨਾਂ ਆਈਆਂ ਨੋਟ ਗਿਣਨ ਵਾਲੀਆਂ, ਠੀਕ ਹੈ, ਡੇਢ ਕਿਲੋ ਸੋਨਾ ਮਿਲਿਆ, ਪ੍ਰਾਪਰਟੀਆਂ ਦੇ ਡਾਕੂਮੈਂਟ ਮਿਲੇ ਹੈਗੇ, ਮਰਸੀਡੀ ਤੇ ਆਡੀ ਗੱਡੀਆਂ, ਬਾਈ ਲਗਜ਼ਰੀ ਘੜੀਆਂ ਸੀਗੀਆਂ, ਇੱਕੀ ਲੱਖ ਰੁਪਈਆ ਜਿਹੜਾ ਉਹ ਵਿਚੋਲੀਆ ਉਹਦੇ ਕੋਲੋਂ ਮਿਲਿਆ। ਇੱਕ ਇਹਨਾਂ ਦੀ ਕੋਠੀ ਹੈ ਚਾਲੀ ਸੈਕਟਰ ਦੇ ਵਿੱਚ। ਸਰਕਾਰ ਹੀ ਕਿਉਂ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਬੋਲੇ? ਇੱਕ ਵਾਰੀ ਵੀ ਕਿਹਾ ਕਿ ਬਹੁਤ ਚੰਗਾ ਕੀਤਾ, ਇਹੋ ਜਿਹੇ ਅਫਸਰਾਂ ਨੂੰ ਨੱਥ ਪੈਣੀ ਚਾਹੀਦੀ ਹੈ। ਕਾਂਗਰਸ ਚੋਂ ਕਿਸੇ ਇੱਕ ਦਾ ਬਿਆਨ ਬਿਨਾਂ ਸੁਖਪਾਲ ਸਿੰਘ ਖਹਿਰੇ ਦੇ, ਇੱਥੋਂ ਇਹ ਸਿੱਧ ਹੁੰਦਾ ਹੈ ਕਿ ਇਹ ਸਾਰੇ ਚੋਰ ਕੁੱਤੀਆਂ ਰਲੀਆਂ ਹੋਈਆਂ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸਾਰੇ ਇਹਨਾਂ ਅਫਸਰਾਂ ਦੇ ਨਾਲ ਰਲ ਕੇ ਗਰੋਹ ਚਲਾਉਂਦੇ ਆ ਪੰਜਾਬ ਦੇ ਵਿੱਚ, ਕਿਉਂਕਿ ਨੰਗੇ ਕਰਤੇ ਸੀਬੀਆਈ ਨੇ। ਪੰਜ ਹਜ਼ਾਰ।